ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਨਵਨਿਯੁਕਤ D C P law and order Alam Vijay Singh ਨੇ ਸਾਡੀ ਟੀਮ ਨਾਲ ਕੀਤੀ ਵਿਸ਼ੇਸ਼ ਗੱਲਬਾਤ। ਬਟਾਲਾ ਰੋਡ ਵਿਖੇ ਹੋਏ ਝਗੜੇ ਸੰਬੰਧੀ ਪੀੜਤ ਧਿਰ ਵੱਲੋਂ ਕੀਤੀ ਗਈ ਇਨਸਾਫ ਦੀ ਮੰਗ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਸਾਂਝੀ ਕੀਤੀ ਗਈ ਵਿਸ਼ੇਸ਼ ਜਾਣਕਾਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਆ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਜਨਤਾ ਵਾਸਤੇ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਹਨਾਂ ਬਾਰੇ D C P law and order Alam Vijay Singh ਨੇ ਸਾਡੀ ਟੀਮ ਨਾਲ ਜਾਣਕਾਰੀ ਸਾਂਝੀ ਕੀਤੀ।
ਅ, ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਉਹ ਇਨਫੋਰਸ ਹੋ ਚੁੱਕਾ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਤੇ ਸਾਡੀ ਫਸਟ ਜੂਨ ਦੋ ਹਜ਼ਾਰ ਚੌਵੀ ਨੂੰ ਇਲੈਕਸ਼ਨਸ ਨੇ ਤੇ ਫੋਰਥ ਜੂਨ ਦੋ ਹਜ਼ਾਰ ਚੌਵੀ ਨੂੰ ਕਾਊਂਟਿੰਗ ਹੈ। ਤੇ ਸਾਡੇ ਕੋਲ ਫਿਲਹਾਲ ਇੱਕ ਕੰਪਨੀ ਆਈ ਹੈ ਪੈਰਾਮਿਲਟਰੀ ਫੋਰਸ ਦੀ, ਉਹ ਪੈਟਰੋਲਿੰਗ ਵੀ ਕਰਦੀ ਹੈ ਤੇ ਵੱਖ-ਵੱਖ ਪੁਆਇੰਟਸ ਤੇ ਚੌਵੀ ਘੰਟੇ ਨਾਕੇ ਵੀ ਅਸੀਂ ਲਾ ਰਹੇ ਹਾਂ ਉਹਨਾਂ ਦੇ। ਤੇ ਬਾਕੀ ਪਚੱਤਰ ਪਰਸੈਂਟ ਜਿਹੜੀ ਪੁਲਿਸ ਫੋਰਸ ਹੈ, ਡਿਸਟ੍ਰਿਕਟ ਪੁਲਿਸ ਫੋਰਸ ਹੈ ਕਮਿਸ਼ਨਰੇਟ ਦੀ, ਉਹ ਅ, ਅਸੀਂ ਮੋਬਿਲਾਈਜ਼ ਕਰ ਰਹੇ ਹਾਂ for law and order duty. ਤੇ ਉਸ ਤੋਂ ਇਲਾਵਾ ਵੈਪਨਸ ਜਿਹੜੇ ਹੈਗੇ ਆ, ਲਾਇਸੈਂਸਡ ਵੈਪਨਸ, ਉਹ ਅਸੀਂ ਜਮ੍ਹਾਂ ਕਰਵਾ ਰਹੇ ਹਾਂ। There can be few exemptions, ਪਰ ਉਹ ਜਿਹੜੀ ਕਮੇਟੀ ਹੈ ਉਹ ਬੈਠ ਕੇ ਦੇਖੇਗੀ those who need the exemption. ਤੇ ਉਸ ਤੋਂ ਇਲਾਵਾ ਪੂਰਾ we are fully alert. The district police, the commissionerate police is fully alert under the able guidance of uh, Commissioner Police Amritsar Shri Gurpreet Singh Bhullar, ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਵੈਪਨ ਅਸੀਂ ਅਗਲੇ ਦਸ ਦਿਨਾਂ 'ਚ ਸਾਰੇ ਵੈਪਨ ਅਸੀਂ ਜਮ੍ਹਾਂ ਕਰਾ ਲੈਣੇ ਜੀ। ਮੈਂ ਤਾਂ ਇਹ ਉਮੀਦ ਕਰੂੰਗਾ ਕਿ ਪੂਰਾ ਲ- ਆਪਣਾ ਲਾਅ ਐਂਡ ਆਰਡਰ ਮੇਨਟੇਨ ਰੱਖਣ, ਕੋਈ ਇਲੀਗਲ ਐਕਟੀਵਿਟੀ ਵਿੱਚ ਨਾ ਪੈਣ, ਤੇ ਜੇ ਕੋਈ ਪੈਂਦਾ ਤਾਂ then we'll have to face the legal law system. ਸਾਡਾ ਕੰਟਰੋਲ ਰੂਮ ਦਾ ਨੰਬਰ ਹੈਗਾ, ਜੇ ਕੋਈ ਸਮੱਸਿਆ ਹੋਏ ਲਾਅ ਵਾਸੀਆਂ ਨੂੰ ਇੱਕ ਸੌ ਬਾਰਾਂ ਤੇ ਉਹਦੇ 'ਤੇ ਸੰਪਰਕ ਕਰਨ। ਬਾਕੀ ਸੀਪੀ ਸਾਹਿਬ ਤੋਂ ਲੈ ਕੇ ਥੱਲੇ ਐਸਐਚਓਸ ਤੱਕ ਸਾਰੇ ਦਾ ਨੰਬਰ ਡਿਸਪਲੇਡ ਹੈਗੇ, ਕਿਸੇ ਨੂੰ ਵੀ ਕਿਸੇ ਵੀ ਟਾਈਮ ਫੋਨ ਕਰ ਸਕਦੇ ਆ।
ਪੁਲਿਸ ਕਮਿਸ਼ਨਰੇਟ ਵਿੱਚ ਨਵੇਂ ਨਿਯੁਕਤ ਡੀਸੀਪੀ ਸਾਹਿਬ ਆਲਮ ਵਿਜੇ ਸਿੰਘ ਜੀ ਨੂੰ ਅਸੀਂ ਮਿਲੇ ਔਰ ਇਲੈਕਸ਼ਨ ਕੋਡ ਵਗੈਰਾ ਲੱਗ ਗਏ ਨੇ, ਉਹਦੇ ਬਾਅਦ ਕੀ ਇੰਸਟਰਕਸ਼ਨਸ ਹੈ ਪੁਲਿਸ ਡਿਪਾਰਟਮੈਂਟ ਵੱਲੋਂ, ਉਹਨਾਂ ਬਾਰੇ ਗੱਲ ਕੀਤੀ। ਕਾਫੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਸਾਡੇ ਨਾਲ ਕਿ ਪਬਲਿਕ ਨੂੰ ਜੋ ਵੀ ਅਵੇਅਰਨੈਸ ਚਾਹੀਦੀ ਹੈ, ਉਹ ਲੈ ਸਕਦੇ ਨੇ, ਜਦੋਂ ਮਰਜ਼ੀ ਇਹਨਾਂ ਦੇ ਆਫਿਸਿਸ ਵਿੱਚ ਆ ਸਕਦੇ ਨੇ, ਕਿਸੇ ਵੀ ਡਿਪਾਰਟਮੈਂਟ ਵਿੱਚ, ਔਰ ਪੁਲਿਸ ਹਮੇਸ਼ਾ ਤਿਆਰ ਹੈਗੀ ਹੈ ਉਹਨਾਂ ਦੀ ਸੁਣਨ ਵਾਸਤੇ। ਵਧੀਆ ਆਫੀਸਰ ਹੈਗੇ ਨੇ ਔਰ ਚੰਗਾ ਲੱਗਾ ਗੱਲ ਕਰਕੇ ਇਹਨਾਂ ਨਾਲ, ਕਿਉਂਕਿ ਬੜੇ ਓਪਨਲੀ ਇਹਨਾਂ ਨੇ ਗੱਲ ਕੀਤੀ ਹੈ ਸਾਰਿਆਂ ਬਾਰੇ ਔਰ ਜੋ ਵੀ ਜਿਸ ਤਰ੍ਹਾਂ ਦੇ ਵੀ ਰੂਲਸ ਐਂਡ ਰੈਗੂਲੇਸ਼ਨਸ ਨਿਕਲਣੇ ਨੇ, ਉਹ ਟਾਈਮ ਟੂ ਟਾਈਮ ਪਬਲਿਕ ਨੂੰ ਅਵੇਅਰ ਕਰਦੇ ਰਹਿਣਗੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, Amritsar.
ਛੇ ਮਾਰਚ ਨੂੰ ਅੰਮ੍ਰਿਤਸਰ ਦੇ ਏਐਸ ਫਾਰਮ ਬਟਾਲਾ ਰੋਡ ਵਿਖੇ ਦੋ ਗੁੱਟਾਂ ਵਿਚਾਲੇ ਹੱਥੋਪਾਈ ਦਾ ਮਾਮਲਾ ਸਾਹਮਣੇ ਆਇਆ ਸੀ। ਜਦੋਂ ਉਸ ਨੂੰ ਲੈਣ ਗਏ ਤਾਂ ਕਰੀਬ ਛੇ ਤੋਂ ਸੱਤ ਨੌਜਵਾਨਾਂ ਨੇ ਚਾਕੂਆਂ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਇਸ ਸੰਬੰਧੀ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹਨਾਂ ਖਿਲਾਫ ਮਾਮਲਾ ਦਰਜ ਕਰਨ ਦੀ ਬਜਾਏ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਏਸੀਪੀ ਬਰਿੰਦਰਬੀਰ ਸਿੰਘ ਨੇ ਆਖਿਆ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਜੋ ਵੀ ਤੱਥ ਸਾਹਮਣੇ ਆਣਗੇ, ਬਣਦੀ ਕਾਰਵਾਈ ਕੀਤੀ ਜਾਵੇਗੀ।
ਛੇ ਤਰੀਕ ਨੂੰ ਰਾਤੀ ਕੋਈ ਟਾਈਮ ਸਾਢੇ ਦਸ ਜਾਂ ਗਿਆਰਾਂ ਵਜੇ ਦਾ ਟਾਈਮ ਸੀਗਾ ਤੇ ਸਾਡੇ ਮਾਲਕ ਦਾ ਫੋਨ ਆਇਆ ਵੀ ਆਹ ਮਾਲਕ ਦੇ ਬੇਟੇ ਨੂੰ ਲੈਣ ਦੇਣ ਹੀ ਗਏ ਨਾ, ਜਿਨ੍ਹਾਂ ਕੋਲ ਵੀਹ ਬਾਈ ਲੱਖ ਲੈਣਾ ਸੀ ਤੇ ਉਹਨਾਂ ਨੇ ਘੇਰ ਲਿਆ ਉੱਥੇ, ਤੁਸੀਂ ਪਹੁੰਚੋ ਉੱਥੇ। ਮੈਂ ਤੇ ਮੇਰਾ ਫਰੈਂਡ ਐਕਟਿਵਾ ਤੇ ਗਏ, ਐਕਟਿਵਾ ਤੇ ਗਏ ਤੇ ਹਾਲੇ ਉਹਨਾਂ ਨੇ ਆਪਾਂ ਉੱਥੇ ਐਕਟਿਵਾ ਲਾਈ ਤੇ ਉਹਨਾਂ ਨੇ ਸਾਨੂੰ ਵੇਖ ਲਿਆ ਵੀ ਇਹ ਵੀ ਨਾਲ ਹੀ ਆ। ਵਿਕਰਮ ਨੇ ਮੈਨੂੰ ਕੱਢ ਲਿਆ, ਐਕਟਿਵਾ ਥੱਲੇ ਲਾ ਕੇ ਮੇਰੇ ਸਿਰ ਤੇ ਦਾਤਰ ਮਾਰਿਆ, ਜਿੱਦਾਂ ਮਾਰ ਹੀ ਦੇਣਾ ਵਾ। ਲਲਕਾਰਾ ਮਾਰਿਆ ਵੀ ਅੱਜ ਨਹੀਂ ਛੱਡਣਾ ਇਹਨਾਂ ਨੂੰ। ਜਿਹੜਾ ਉਹਦੇ ਨਾਲ ਪਤਾ ਜੈਨ ਮਾਣੀ ਪਾਣੀ ਕੌਣ ਸੀ, ਰਾਜੂ ਕੋਈ, ਉਹਨੇ ਮੇਰੇ ਫਰੈਂਡ ਦੇ ਦਾਤਰ ਮਾਰਿਆ ਸਿਰ ਤੇ। ਨਾਮ ਨਹੀਂ ਪਤਾ ਪਰ ਪਛਾਣ ਸਕਦੇ ਆ ਮੇਰੇ ਸਾਹਮਣੇ ਆ ਕੇ। ਮੰਗ ਇਹ ਹੈ ਵੀ ਸਾਨੂੰ ਇਨਸਾਫ ਇਨਸਾਫ ਦਿੱਤਾ ਜਾਵੇ।
ਇਹ ਜੀ ਜਿਹੜੀ ਏਐਸ ਫਾਰਮ ਦੇ ਵਿੱਚ ਲੜਾਈ ਹੋਈ ਸੀ, ਉਹਦੇ ਵਿੱਚ ਅ, ਪਹਿਲੋਂ ਇੱਕ ਪਾਰਟੀ ਨੇ ਆ ਕੇ ਆਪਣੇ ਬਿਆਨ ਦਰਜ ਕਰਾਏ ਸੀ ਕਿ ਉਹਨਾਂ ਦੇ ਸੱਟਾਂ ਲੱਗੀਆਂ ਉਸ ਲੜਾਈ ਦੌਰਾਨ। ਉਸ ਤੋਂ ਬਾਅਦ ਵਿੱਚ ਦੂਸਰੇ ਜਿਹੜੀ ਪਾਰਟੀ ਸੀ, ਉਹਦੇ ਵਿੱਚ ਵੀ ਪ੍ਰਿੰਸ ਤੇ ਬਾਕੀ ਇੱਕ ਲੜਕਾ ਜਿਹੜਾ ਉਹ ਦਾਖਲ ਸੀ, ਤੇ ਉਹਨਾਂ ਦੀ ਜਿਵੇਂ ਐਮਐਲਆਰ ਰਿਸੀਵ ਹੋਈ, ਉਹਦੇ ਅਕੋਰਡਿੰਗ ਫਿਰ ਉਹਦੇ ਵਿੱਚ ਕ੍ਰਾਸ ਰੈਫਰੈਂਸ ਦਰਜ ਕੀਤੀ ਗਈ। ਨਹੀਂ, ਉਹਦੇ ਵਿੱਚ ਜਿਹੜਾ ਉਹਨਾਂ ਨੇ ਬਿਆਨ ਲਿਖਾਇਆ ਵਾ ਜਾਂ ਜਿਵੇਂ ਬਾਈ ਨੇ ਵਾ, ਉਹਦੇ ਵਿੱਚ ਤੇ ਅਜੇ ਕੋਈ ਇੱਦਾਂ ਦੀ ਗੱਲ ਨਹੀਂ ਸਾਹਮਣੇ ਆਈ। ਬਾਕੀ ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਡੂੰਘਾਈ ਦੇ ਨਾਲ।
ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਈ ਰਿਕਸ਼ਾ ਅਤੇ ਆਟੋਆਂ ਉੱਪਰ ਉਹਨਾਂ ਦੇ ਡਿਜਿਟ ਨੰਬਰ ਅਤੇ ਆਟੋ ਚਾਲਕਾਂ ਦੇ ਮੋਬਾਈਲ ਨੰਬਰਾਂ ਦੇ ਸਟਿੱਕਰ ਲਗਾਏ ਜਾ ਰਹੇ ਹਨ, ਤਾਂ ਜੋ ਕੋਈ ਵੀ ਚੋਰੀ ਜਾਂ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਇਸ ਤਰ੍ਹਾਂ ਅਗਰ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਅੰਮ੍ਰਿਤਸਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਡੇਲੀ ਦਾ ਕਰੀਬ ਸਾਢੇ ਛੇ ਸੌ ਸੱਤ ਸੌ ਨੰਬਰ ਜਿਹੜਾ ਵਾ ਈ ਰਿਕਸ਼ਾ ਦੇ ਉੱਤੇ ਲਾ ਰਹੇ ਹਾਂ, ਜਿਹਦੇ ਹੁਣ ਤੱਕ ਕਰੀਬ ਛੇ ਹਜ਼ਾਰ ਤੋਂ ਉੱਪਰ ਜਿਹੜਾ ਨੰਬਰ ਈ ਰਿਕਸ਼ਾ ਅਤੇ ਥ੍ਰੀ ਵੀਲਰ ਨੂੰ ਲੱਗ ਚੁੱਕਾ, ਨੰਬਰ ਪਲੱਸ ਉਹਨਾਂ ਦਾ ਮੋਬਾਇਲ ਨੰਬਰ। ਅਗਲੇ ਪਾਸੇ ਨੰਬਰ ਵੀ ਲਾਈਦਾ ਵਾ ਅਤੇ ਨਾਲ ਉਹਦਾ ਮੋਬਾਇਲ ਨੰਬਰ ਲੱਗਦੇ ਆ ਅਤੇ ਨਾਲ ਉਹਨਾਂ ਦਾ ਰਿਕਾਰਡ ਜਿਹੜਾ ਕੰਪਿਊਟਰ ਦੇ ਵਿੱਚ ਅਸੀਂ ਮੇਨਟੇਨ ਕਰ ਰਹੇ ਹਾਂ ਕਿ ਜੇ ਕੋਈ ਵੀ ਸਵਾਰੀ ਜਿਹੜੀ ਆ, ਜੇ ਕਿਸੇ ਈ ਰਿਕਸ਼ੇ ਵਾ ਜਾਂ ਥ੍ਰੀ ਵੀਲਰ 'ਚ ਬੈਠ ਕੇ ਜੇ ਉਹਦੇ ਨਾਲ ਕੋਈ ਮਿਸਬਿਹੇਵ ਕਰਦਾ ਜਾਂ ਉਹਦੇ ਨਾਲ ਕੋਈ ਘਟਨਾ ਵਾਪਰਦੀ ਆ, ਤਾਂ ਉਹ ਸਾਡੇ ਕੋਲ ਆਣ ਕੇ ਉਹਦਾ ਜਿਹੜਾ ਨੰਬਰ ਲਿਖਿਆ ਉਹ ਆਣ ਕੇ ਦੱਸੇ ਵੀ ਸ਼ੀਸ਼ੇ ਦੇ ਉੱਤੇ ਆਹ ਨੰਬਰ ਲਿਖਿਆ ਸੀ ਜੀ, ਦੋ ਹਜ਼ਾਰ ਪੰਜ, ਪੰਜ ਸੌ ਸੱਤ, ਪੰਜ ਹਜ਼ਾਰ ਪੰਜ। ਜਿਹੜਾ ਉਹ ਨੰਬਰ ਦੱਸਣਗੇ, ਅਸੀਂ ਉਹਦਾ ਰਿਕਾਰਡ ਕੱਢ ਕੇ ਉਹਦਾ ਐਡਰੈਸ, ਪਤਾ, ਟਿਕਾਣਾ ਉਸੇ ਵੇਲੇ ਦੱਸ ਦਿਆਂਗੇ ਅਤੇ ਬੰਦਾ ਜਿਹੜਾ ਟਰੇਸ ਕਰ ਲਾਂਗੇ। ਇਹ ਸਾਡੇ ਕੋਲ ਸਾਰਾ ਰਿਕਾਰਡ ਅਸੀਂ ਨਾਲ ਦੀ ਨਾਲ ਮੇਨਟੇਨ ਕਰ ਰਹੇ ਹਾਂ ਔਰ ਡੇਲੀ ਦੀ ਡੇਲੀ ਕਾਫੀ ਲਾਈਨਾਂ ਲੱਗੀਆਂ ਨੇ, ਕਿਉਂਕਿ ਇੱਕ ਨੰਬਰ ਜਿਹੜਾ ਵਾ ਮੋਬਾਇਲ ਨੰਬਰ ਵੀ ਲਿਖਣਾ ਹੁੰਦਾ ਵਾ, ਮੋ ਨੰਬਰ ਵੀ ਲਿਖਣਾ ਅਤੇ ਉਹਨੂੰ ਕੰਪਿਊਟਰ ਦੇ ਵਿੱਚ ਵੀ ਅਸੀਂ ਕਰਨਾ ਹੁੰਦਾ ਰਿਕਾਰਡ ਨੂੰ ਮੇਨਟੇਨ। ਅਤੇ ਇਹ ਸਾਰੇ ਕੰਮ ਵਾਸਤੇ ਅਸੀਂ ਕਾਫੀ ਵੱਡੀ ਟੀਮ ਇੱਕ ਲਾਈ ਹੋਈ ਹੈ ਜਿਹੜੀ ਡੇਲੀ ਵੀ ਜਿਹੜਾ ਹਰ ਰੋਜ਼ ਇਹ ਕੰਮ ਕਰੇ। ਇਸ ਤੋਂ ਬਾਅਦ ਜਦੋਂ ਇਹ ਨੰਬਰ ਸਾਰੇ ਜਿਹੜੇ ਖੁਦ ਮਾਲਕ ਨੇ ਖੁਦ ਚਲਾਉਂਦੇ, ਜਦੋਂ ਉਹ ਸ਼ੁਰੂ ਖਤਮ ਹੋ ਜਾਣਗੇ, ਉਸ ਤੋਂ ਬਾਅਦ ਸਾਡੇ ਕੋਲ ਲਿਸਟਾਂ ਆ ਗਈਆਂ ਨੇ। ਜਿਹੜੇ ਕਿਰਾਏਦਾਰ ਜਿਹੜੇ ਕਿਰਾਏ 'ਤੇ ਦਿੰਦੇ ਆ, ਉਹਨਾਂ ਮਾਲਕਾਂ ਨੇ ਸਾਡੇ ਕੋਲ ਲਿਸਟਾਂ ਭੇਜ ਦਿੱਤੀਆਂ ਨੇ ਵੀ ਆਹ ਸਾਡੀਆਂ ਲਿਸਟਾਂ ਨੇ, ਆਹ ਸਾਡੇ ਵਿਕ ਨੇ। ਉਹਨਾਂ ਦੇ ਉੱਤੇ ਅਸੀਂ ਜਿਹੜਾ ਅਲੱਗ ਕਲਰ ਦਾ ਨੰਬਰ ਜਿਹੜਾ ਵਾ ਉਹ ਅਸੀਂ ਲਾਉਣ ਜਾ ਰਹੇ ਹਾਂ। ਉਹ ਇਸ ਪ੍ਰਕਿਰਿਆ ਜਦੋਂ ਖਤਮ ਹੋ ਜਾਏਗੀ, ਉਸ ਤੋਂ ਬਾਅਦ ਸ਼ੁਰੂ ਕਰਾਂਗੇ। ਇਹਦੇ 'ਚ ਪਹਿਲਾਂ ਅਸੀਂ ਡੇਟ ਰੱਖੀ ਸੀ ਪੰਦਰਾਂ, ਹੁਣ ਅਸੀਂ ਇਹਦੀ ਪੱਚੀ ਡੇਟ ਰੱਖੀ ਆ। ਜੇ ਪੱਚੀ ਤੱਕ ਨਾ ਸਮਾਪਤ ਹੋਏ ਤਾਂ ਫਿਰ ਅਸੀਂ ਇਹਨੂੰ ਪਹਿਲੀ ਤਰੀਕ ਤੱਕ ਲੈ ਕੇ ਜਾਵਾਂਗੇ।
ਅੰਮ੍ਰਿਤਸਰ ਦੀ ਟ੍ਰੈਫਿਕ ਪ੍ਰਣਾਲੀ ਨੂੰ ਹੱਲ ਕਰਨ ਦੇ ਲਈ ਜੰਗੀ ਪੱਧਰ ਦੇ ਉੱਤੇ ਜਿਹੜੇ ਉਪਰਾਲੇ ਨੇ, ਨਵ ਨਿਯੁਕਤ ਜਿਹੜੇ ਏਡੀਸੀਪੀ ਹਰਪਾਲ ਸਿੰਘ ਹਰਾਂ ਵੱਲੋਂ ਜੰਗੀ ਪੱਧਰ ਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਈ ਰਿਕਸ਼ਾ ਨੇ ਚਾਹੇ ਆਟੋ ਚਾਲਕ ਨੇ, ਉਹਨਾਂ ਦੇ ਉੱਤੇ ਜਿਹੜੇ ਨੰਬਰ ਤੁਸੀਂ ਮੇਰੇ ਪਿੱਛੇ ਦੇਖ ਰਹੇ ਜੇ ਸਟਿੱਕਰ ਦੇ ਰੂਪ ਦੇ ਵਿੱਚ ਲਾਇਆ ਜਾ ਰਿਹਾ, ਤਾਂ ਜੋ ਕੋਈ ਵੀ ਸਵਾਰੀ ਯਾਤਰੀ ਹੋਏ ਇਹ ਗੱਡੀਆਂ ਦੇ ਵਿੱਚ ਬੈਠੇ ਤੇ ਉਹਨਾਂ ਨੂੰ ਇਹ ਯਾਦ ਹੋਵੇ ਜਾਂ ਉਹਨਾਂ ਦਾ ਕੋਈ ਸਮਾਨ ਕਿਤੇ ਰਹਿ ਜਾਂਦਾ ਜਾਂ ਕੋਈ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਉਹ ਪਤਾ ਲੱਗ ਸਕਦਾ ਵੀ ਉਹ ਕਿਹੜੀ ਗੱਡੀ 'ਚ ਬੈਠੇ ਸੀਗੇ। ਤੇ ਟ੍ਰੈਫਿਕ ਪ੍ਰਣਾਲੀ ਨੂੰ ਹੱਲ ਕਰਨ ਦੇ ਲਈ ਉਹਨਾਂ ਨੇ ਲੋਕਾਂ ਦਾ ਸਹਿਯੋਗ ਦੀ ਮੰਗ ਵੀ ਕੀਤੀ ਹੈ ਤੇ ਲੋਕ ਸਹਿਯੋਗ ਕਰਨ ਤਾਂ ਜੋ ਸ਼ਹਿਰ ਦੇ ਵਿੱਚ ਵੱਧਦਾ ਜਿਹੜਾ ਟ੍ਰੈਫਿਕ ਆ ਥੋੜ੍ਹਾ ਘੱਟ ਸਕੇ ਤੇ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਜਰਮਨ ਵਿੱਚ ਬਤੌਰ ਇੰਡੀਅਨ ਐਮਬੈਸਡਰ ਵਜੋਂ ਕੰਮ ਕਰ ਰਹੇ ਰਚਿਤਾ ਭੰਡਾਰੀ ਦੀ ਪਿੰਡ ਹੇਰ ਵਿਖੇ ਪੰਜ ਸੌ ਅਠਾਸੀ ਗਜ਼ ਜ਼ਮੀਨ ਦੀ ਜਾਲੀ ਰਜਿਸਟਰੀ ਦੇ ਮਾਮਲੇ ਸੰਬੰਧੀ ਏਸੀਪੀ ਨਾਰਥ ਵਰਿੰਦਰ ਸਿੰਘ ਖੋਸਾ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਇਸ ਮਾਮਲੇ 'ਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਹਨ ਅਤੇ ਬਾਕੀ ਤਿੰਨ ਦੋਸ਼ੀਆਂ ਦੀ ਭਾਲ ਜਾਰੀ ਹੈ।
ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਮਾਨਯੋਗ ਡੀਸੀ ਅੰਮ੍ਰਿਤਸਰ ਵੱਲੋਂ ਇੱਕ ਦਰਖਾਸਤ ਮੌਸੂਲ ਹੋਈ ਸੀ। ਇਹ ਦਰਖਾਸਤ ਸੁਧਾ ਭੰਡਾਰੀ ਵੱਲੋਂ ਦਿੱਤੀ ਗਈ ਸੀ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਰਚਿਤਾ ਭੰਡਾਰੀ, ਜੋ ਕਿ ਆਈਐਫਐਸ ਆਫੀਸਰ ਹੈ, ਇਸ ਸਮੇਂ ਅ, ਜਰਮਨ ਵਿਖੇ ਐਜ਼ ਬਤੌਰ ਇੰਡੀਅਨ ਅੰਬੈਸਡਰ ਦਾ ਕੰਮ ਕਰ ਰਹੇ ਨੇ। ਅ, ਰਚਿਤਾ ਭੰਡਾਰੀ ਦੇ ਨਾਮ ਤੇ ਹੇਅਰ ਪਿੰਡ ਵਿੱਚ ਇੱਕ ਪੰਜ ਸੌ ਅਠਾਸੀ ਗਜ ਦਾ ਇੱਕ ਪਲਾਟ ਸੀ, ਜਿਸ ਪਲਾਟ ਅ, ਧੋਖੇ ਦੇ ਨਾਲ ਛੇ ਵਿਅਕਤੀਆਂ ਦੇ ਖਿਲਾਫ ਇੱਕ ਮੁਕੱਦਮਾ ਰਜਿਸਟਰ ਹੋਇਆ ਵਾ। ਇਹਨਾਂ ਛੇ ਵਿਅਕਤੀਆਂ ਨੇ ਇੱਕ ਜਾਲੀ ਰਚਿਤਾ ਭੰਡਾਰੀ ਖੜੀ ਕਰਕੇ ਅ, ਉਸ ਪਲਾਟ ਨੂੰ ਆਪਣੇ ਨਾਮ ਕੀਤਾ ਵਾ। ਇਸ ਦਾ ਜੋ ਖਰੀਦਦਾਰ ਆ, ਉਸ ਦਾ ਨਾਮ ਸ਼ੇਰ ਸਿੰਘ ਆ। ਇਸ ਤੋਂ ਇਲਾਵਾ ਇਸ ਵਿੱਚ ਨੰਬਰਦਾਰ ਰੁਪਿੰਦਰ ਕੌਰ, ਅ, ਜੋ ਇਸ ਤੇ ਗਵਾਹ ਨੇ ਹਿਮ- ਜੇਮਸ ਹੰਸ, ਇਸ ਤੋਂ ਇਲਾਵਾ ਵਸੀਕਾ ਨਵੀਸ਼, ਅਸ਼ਵਨੀ ਕੁਮਾਰ ਤੇ ਇੱਕ ਜੋ ਅਗਿਆਤ ਲੜਕੀ ਖੜੀ ਕੀਤੀ ਸੀ, ਇਸ ਤੋਂ ਇਲਾਵਾ ਇੱਕ ਨਰੈਣ ਸਿੰਘ। ਸੋ ਇਸ ਵਿੱਚ ਟੋਟਲ ਛੇ ਦੋਸ਼ੀ ਸਨ, ਜਿਨ੍ਹਾਂ ਵਿੱਚੋਂ ਤਿੰਨ ਦੋਸ਼ੀ ਅਰੈਸਟ ਕਰ ਲਏ ਗਏ ਨੇ। ਬਾਕੀ ਜੋ ਤਿੰਨ ਦੋਸ਼ੀ ਆ, ਉਹਨਾਂ ਨੂੰ ਅਰੈਸਟ ਕਰਨ ਲਈ ਸਾਡੇ ਵੱਲੋਂ ਰੇਡਸ ਕੀਤੇ ਜਾ ਰਹੇ ਨੇ ਤੇ ਇਹਨਾਂ ਨੂੰ ਬਹੁਤ ਜਲਦੀ ਅਰੈਸਟ ਕਰਕੇ ਅਸੀਂ ਅਦਾਲਤ ਵਿੱਚ ਇਹਨਾਂ ਦਾ ਚਲਾਨ ਦੇਵਾਂਗੇ, ਤਾਂ ਕਿ ਇਹਨਾਂ ਨੂੰ ਬਣਦੀ ਸਜ਼ਾ ਦਵਾਈ ਜਾ ਸਕੇ।
ਹੋਲੀ ਦਾ ਪਾਵਨ ਤਿਉਹਾਰ, ਜੋ ਕਿ ਪੱਚੀ ਮਾਰਚ ਨੂੰ ਬੜੇ ਹੀ ਹਰਸ਼ੋਉੱਲਾਸ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾਏਗਾ, ਜਿਸ ਸੰਬੰਧੀ ਦੁਕਾਨਦਾਰਾਂ ਵੱਲੋਂ ਆਪਣੀ ਦੁਕਾਨਾਂ ਉੱਪਰ ਰੰਗ ਬਰੰਗੇ ਰੰਗ ਅਤੇ ਪਿਚਕਾਰੀਆਂ ਰੱਖੀਆਂ ਗਈਆਂ ਹਨ। ਇਸ ਸੰਬੰਧੀ ਉਹਨਾਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸਮਾਨ ਦੇ ਰੇਟ ਪਹਿਲਾਂ ਵਾਂਗ ਹੀ ਹਨ ਅਤੇ ਲੋਕ ਇਸ ਤਿਉਹਾਰ ਨੂੰ ਮਨਾਉਣ ਲਈ ਇਸ ਸਮਾਨ ਦੀ ਖਰੀਦਦਾਰੀ ਕਰ ਰਹੇ ਹਨ।
ਹੋਲੀ ਦਾ ਤਿਉਹਾਰ ਠੀਕ ਆ, ਹਾਲੀ ਥੋੜ੍ਹਾ ਟਾਈਮ ਹੈ, ਵਿੱਚ ਬੱਚਿਆਂ ਦੇ ਪੇਪਰ ਵਗੈਰਾ ਚੱਲਦੇ ਪਏ, ਉਸ ਕਰਕੇ ਥੋੜ੍ਹਾ ਕੰਮ ਠੀਕ ਹੈ, ਮੀਡੀਅਮ ਕਲਾਸ ਚੱਲਦਾ ਪਿਆ। ਉਹੀ ਹੈ ਜੀ, ਸਭ ਪੁਰਾਣੀ ਪਿਛਲੇ 'ਚ ਨਹੀਂ, ਰੇਟ ਉਹ ਪਿਛਲੇ ਸਾਲ ਵਾਲਾ ਹੀ ਹੈ। ਬਸ ਖੁਸ਼ੀ ਖੁਸ਼ੀ ਮਨਾਉਣ ਸਾਰੇ ਆ, ਬਿਲਕੁਲ ਆਪਣੇ ਰਾਜੀ ਖੁਸ਼ੀ ਰਹਿਣ ਸਭ ਦੇ, ਆਪਣੇ ਖੁਸ਼ੀ ਖੁਸ਼ੀ ਤਿਉਹਾਰ ਮਨਾਉਣ।
ਠੀਕ ਹੈ ਜੀ, ਸਾਰੀ ਆਈਟਮ ਬਹੁਤ ਵਧੀਆ ਦੀ ਹੈ। ਪੰਪ ਵਾਲੀਆਂ, ਟੈਂਕੀ ਵਾਲੀਆਂ, ਹੋਰ ਬੱਚਿਆਂ ਦੀਆਂ ਰੰਗ ਬਰੰਗੀਆਂ ਗੁਬਾਰੇ ਹੈ ਔਰ ਕਲਰ ਹੈ ਬਹੁਤ ਤਰ੍ਹਾਂ ਦੇ। ਬਹੁਤ ਅੱਛੀ ਅੱਛੀ ਆਈਟਮ ਆਈਆਂ ਇਸ ਸਾਲ।
ਪਹਿਲੇ ਨਾਲੋਂ ਡਿਫਰੈਂਟ ਹੈ?
ਪਹਿਲੇ ਨਾਲੋਂ ਬਹੁਤ ਫਰਕ ਹੈ ਜੀ। ਵੱਡੇ ਵੱਡਾ ਸਮਾਨ ਚੱਲਦਾ, ਸੇਲ ਵੀ ਬੜੀ ਅੱਛੀ ਆ ਜਾ ਰਿਹਾ ਸਮਾਨ ਬਹੁਤ। ਰੇਟ ਠੀਕ ਠੀਕ ਨੇ, ਘੱਟ ਨੇ, ਕੋਈ ਜ਼ਿਆਦਾ ਨਹੀਂ ਅੱਗੇ ਨਾਲੋਂ। ਇਹ ਹੋਲੀ ਹੈ ਜੀ ਪੱਚੀ ਨੂੰ ਹੈ ਤੇ ਕਸਟਮਰ ਆ ਰਹੇ ਨੇ, ਜਾ ਰਿਹਾ ਸਮਾਨ, ਕਾਫੀ ਹੋ ਰਹੀ ਸੇਲ। ਹੋਲੀ ਅੱਛੀ ਦਾ ਤਿਉਹਾਰ ਮਨਾਓ ਹੈ, ਤਿਉਹਾਰ ਸਾਂਝਾ ਤਿਉਹਾਰ ਹੈ, ਹਿੰਦੂ ਸਿੱਖ ਏਕਤਾ ਦਾ ਕੋਈ ਵਧੀਆ ਨਹੀਂ ਹੈ। ਹੋਲੀ ਹੋਲੀ ਹੁੰਦੀ ਹੈ, ਬਹੁਤ ਵਧੀਆ ਤਿਉਹਾਰ ਹੈ।
ਹੋਲੀ ਹਰ ਵਾਰੀ ਖੁਸ਼ੀਆਂ ਦਾ ਤਿਉਹਾਰ ਹੈ ਆਂਦਾ, ਬੱਚੇ ਬੜੇ ਖੁਸ਼ ਹੁੰਦੇ ਇਹਨਾਂ ਚੀਜ਼ਾਂ ਨਾਲ ਕਿ ਵਾਕਈ ਹੋਲੀ ਆਈ ਹੈ। ਉੱਤੋਂ ਛੁੱਟੀਆਂ ਪੈ ਗਈਆਂ, ਬੱਚੇ ਹੋਰ ਖੁਸ਼ ਹੈ ਕਿ ਚਲੋ ਵੀ ਬਾਜ਼ਾਰ ਚੱਲੀਏ, ਚੀਜ਼ਾਂ ਨਵੀਆਂ ਨਵੀਆਂ ਦੇਖੀਏ, ਨਵੀਆਂ ਆਈਟਮਾਂ ਦੇਖੀਏ, ਪਿਚਕਾਰੀ ਦੀ ਨਵੀਆਂ ਆਈਟਮਾਂ ਬਹੁਤ।
ਜਿਹੜੀਆਂ ਚਾਈਨਾ ਦੀਆਂ ਆਉਂਦੀਆਂ ਸੀ, ਉਹ ਹੁਣ ਇੰਡੀਅਨ ਨੇ ਬਣਾਤੀਆਂ, ਉਹ ਸੇਮ ਚੀਜ਼ਾਂ ਔਰ ਉਸ ਤੋਂ ਵਧੀਆ ਕੁਆਲਿਟੀ। ਜਿਹੜੀ ਚੀਜ਼ ਚਾਈਨਾ ਦੀ ਚਾਰ ਸੌ ਦੀ ਸੀ, ਇੱਥੇ ਤਿੰਨ ਸੌ ਦੀ ਇੰਡੀਅਨ। ਹੁਣ ਸੁਨੇਹਾ ਇਹੋ ਹੀ ਹੈ ਕਿ ਆਉਣ, ਖੁਸ਼ੀ ਦੇ ਰੰਗ ਲੈ ਕੇ ਜਾਣ। ਆਈਡੀਆ ਚ ਮਾਰਕੀਟ ਦੇ ਵਿੱਚ ਬੜੇ ਬੜੇ ਸੁੰਦਰ ਕੌਕ ਬ੍ਰਾਂਡ ਦੇ ਅੱਛੇ ਰੰਗ ਜਿਹੜੇ ਆ, ਫਿਰ ਸ਼ਾਰਟ ਆ ਗਏ ਆ ਜਿਹੜੇ ਦਸ ਸ਼ਾਟ ਉੱਪਰ ਚੱਲਣਗੇ। ਜਿਸ ਤਰ੍ਹਾਂ ਵਿਆਹਾਂ 'ਚ ਅਸੀਂ ਚਲਾਉਂਦੇ ਹਾਂ ਸ਼ਾਟ, ਉਸੇ ਨਾਲ ਦੇ ਦਸ ਕਲਰ ਨਿਕਲਣਗੇ। ਸਾਰਾ ਸਮਾਨ ਰੰਗ ਨਾਲ ਭਰ ਜਾਏਗਾ, ਪਤਾ ਲੱਗੇਗਾ ਆਂਢ ਗੁਆਂਢ ਮੁਹੱਲੇ ਦੇ ਵਿੱਚ ਕਿ ਵਾਕਈ ਹੋਲੀ ਦਾ ਤਿਉਹਾਰ ਆ, ਵੀ ਰੰਗ ਦੇਖੋ ਕਿੱਦਾਂ ਵਿਖਰਦੇ ਪਏ ਆ।
ਮਹਿੰਗਾਈ ਹੈਗੀ ਆ, ਫਿਰ ਵੀ ਲੋਕੀ ਆਪਣੇ ਤਿਉਹਾਰ ਨੂੰ ਮਨਾਉਣ ਨੂੰ ਚੀਜ਼ਾਂ ਖਰੀਦਦੇ ਪਏ ਨੇ। ਪਿਚਕਾਰੀ ਦੀ ਕੀਤੀ ਹੈ ਸਾਰੀ, ਪਕਾਨੇ ਹੋ ਗਏ, ਪਿਚਕਾਰੀਆਂ, ਟੈਂਕੀਆਂ, ਰੰਗ, ਇਹ ਚੀਜ਼ਾਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ।
ਦਿਲਾਂ ਦੀ ਖਿੱਚ ਦਾ ਤਿਉਹਾਰ ਹੋਲੀ, ਜਿਸ ਨੂੰ ਮਨਾਉਣ ਦੇ ਲਈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ ਹੈ। ਤੇ ਜੇ ਗੱਲ ਕਰ ਲਈਏ ਦੁਕਾਨਦਾਰਾਂ ਵੱਲੋਂ ਇਸ ਵਾਰ ਜਿਹੜੀਆਂ ਆਪਣੀਆਂ ਦੁਕਾਨਾਂ ਉੱਤੇ ਆ ਸਮਾਨ ਰੰਗ ਬਰੰਗੀਆਂ ਪਿਚਕਾਰੀਆਂ ਦੇ ਨਾਲ ਨਾਲ ਰੰਗ ਬਰੰਗੇ ਰੰਗਾਂ ਦੇ ਨਾਲ ਵਧੀਆ ਜਿਹੜੀਆਂ ਆਈਟਮਾਂ, ਦਿਲਾਂ ਨੂੰ ਖਿੱਚ ਪਾਉਣ ਵਾਲੀਆਂ ਜਿਹੜੀਆਂ ਆਈਟਮਾਂ ਰੱਖੀਆਂ ਗਈਆਂ ਨੇ, ਤੇ ਲੋਕਾਂ ਵੱਲੋਂ ਬਹੁਤ ਹੀ ਆਪਣੇ ਇਸ ਤਿਉਹਾਰ ਨੂੰ ਮਨਾਉਣ ਦੇ ਲਈ ਵਧੀਆ ਤਰੀਕੇ ਦੀ ਜਿਹੜੀ ਖਰੀਦਦਾਰੀ ਕੀਤੀ ਜਾ ਰਹੀ ਹੈ। ਤੇ ਲੋਕਾਂ ਨੂੰ ਸੁਨੇਹਾ ਵੀ ਦਿੱਤਾ ਜਾ ਰਿਹਾ ਕਿ ਹਿੰਦੂ ਸਿੱਖ ਏਕਤਾ, ਹਰ ਭਾਈਚਾਰੇ ਦਾ ਜਿਹੜਾ ਤਿਉਹਾਰ ਹੈ ਹੋਲੀ, ਇਸ ਨੂੰ ਮਨਾਉਣ ਦੇ ਲਈ ਲੋਕ ਬਾਜ਼ਾਰਾਂ ਵਿੱਚ ਆ ਕੇ ਆਪਣਾ ਰੰਗ ਬਰੰਗੀਆਂ ਪਿਚਕਾਰੀਆਂ ਤੇ ਰੰਗ ਖਰੀਦਣ, ਤਾਂ ਜੋ ਇਹ ਜਿਹੜਾ ਸੁਨੇਹਾ ਹੈ ਜਾਂ ਇਹ ਜਿਹੜਾ ਤਿਉਹਾਰ ਹੈ ਵਧੀਆ ਤਰੀਕੇ ਨਾਲ ਦਿਲਾਂ ਦੀ ਖਿੱਚ ਨਾਲ ਮਨਾਇਆ ਜਾ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਪੰਜਾਬੀ ਫਿਲਮ ਬੂਹੇ ਬਾਰੀਆਂ ਨੂੰ ਲੈ ਕੇ ਪੰਜਾਬੀ ਅਦਾਕਾਰਾ ਨੀਰੂ ਬਾਜਵਾ ਅੰਮ੍ਰਿਤਸਰ ਕੋਰਟ ਕੰਪਲੈਕਸ ਪੇਸ਼ੀ ਦੇ ਲਈ ਪੁੱਜੀ। ਪਿਛਲੇ ਦਿਨੀ ਵਾਲਮੀਕੀ ਭਾਈਚਾਰੇ ਵੱਲੋਂ ਬੂਹੇ ਬਾਰੀਆਂ ਫਿਲਮ ਦੇ ਖਿਲਾਫ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਪੁਲਿਸ ਨੂੰ ਨੀਰੂ ਬਾਜਵਾ ਦੇ ਖਿਲਾਫ ਮਾਮਲਾ ਦਰਜ ਕਰਨਾ ਪਿਆ। ਵਾਲਮੀਕੀ ਭਾਈਚਾਰੇ ਦਾ ਕਹਿਣਾ ਸੀ ਕਿ ਫਿਲਮ ਦੇ ਵਿੱਚ ਐਸੀ ਭਾਈਚਾਰੇ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਗਿਆ ਸੀ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ। ਅੱਜ ਨੀਰੂ ਬਾਜਵਾ ਆਈ ਸੀ, ਫਿਲਮ ਐਕਟਰਸ, ਬੂਹੇ ਬਾਰੀਆਂ ਦੇ ਸਮਾਂ ਫਿਲਮ ਦੇ ਵਿੱਚ। ਅੱਗੋਂ ਬਿਆਨ ਅੰਦਰ ਹੋਏ ਨੇ, ਕਿਹੜੀ ਤਰੀਕ ਮਿਲੀ ਇਹ ਸਾਨੂੰ ਕੁਛ ਨਹੀਂ।
ਵਧੀਕ ਡਿਪਟੀ ਕਮਿਸ਼ਨਰ ਪੁਲਿਸ ਕਮ ਕਾਰਜਕਾਰੀ ਮੈਜਿਸਟ੍ਰੇਟ ਨਵਜੋਤ ਸਿੰਘ ਵੱਲੋਂ ਜਾਬਤਾ ਫੌਜਦਾਰੀ ਸੰਹਿਤਾ ਉੱਨੀ ਸੌ ਤਿਹੱਤਰ ਦੀ ਧਾਰਾ ਇੱਕ ਸੌ ਚੁਤਾਲੀ ਅਧੀਨ ਪ੍ਰਾਪਤ ਹੋਏ ਅਧਿਕਾਰਾਂ ਦੀ ਵਰਤੋਂ ਕਰਦਿਆਂ ਹੋਇਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਅਧੀਨ ਪੈਂਦੇ ਥਾਣਿਆਂ ਦੇ ਏਰੀਆ ਵਿੱਚ ਕਿਰਾਏਦਾਰ ਦੀ ਸੂਚਨਾ ਥਾਣੇ ਵਿੱਚ ਦੇਣ ਸੰਬੰਧੀ, ਪੀਜੀ ਦੀ ਰਜਿਸਟ੍ਰੇਸ਼ਨ ਕਰਵਾਉਣ ਸੰਬੰਧੀ, ਮੋਟਰਸਾਈਕਲਾਂ ਦੇ ਸਲੈਂਸਰਾਂ ਵਿੱਚ ਫੇਰਬਦਲ ਨਾ ਕਰਨ ਸੰਬੰਧੀ, ਅਸਲਾ ਭੰਡਾਰ ਵੱਲਾਂ ਦੇ ਆਲੇ ਦੁਆਲੇ ਇੱਕ ਹਜ਼ਾਰ ਗਜ਼ ਦੇ ਖੇਤਰ ਵਿੱਚ ਜਲਨਸ਼ੀਲ ਪਦਾਰਥਾਂ ਦੀ ਵਰਤੋਂ ਅਤੇ ਅਣਅਧਿਕਾਰਿਤ ਉਸਾਰੀਆਂ ਨਾ ਕਰਨ ਸੰਬੰਧੀ ਹੁਕਮ ਜਾਰੀ ਕੀਤੇ ਗਏ ਹਨ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਤੈਨਾਤ ਗੁਰਦੇਵ ਸਿੰਘ ਮੰਡ, ਜੋ ਕਿ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਅੰਤਿਮ ਅਰਦਾਸ ਗੁਰਦੁਆਰਾ ਸੰਗਰਾਣਾ ਸਾਹਿਬ ਪਾਤਸ਼ਾਹੀ ਛੇਵੀਂ ਨੇੜੇ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਕੀਤੀ ਗਈ। ਇਸ ਮੌਕੇ ਐਸਜੀਪੀਸੀ ਦੇ ਮੈਂਬਰ ਸਰਦਾਰ ਪ੍ਰਤਾਪ ਸਿੰਘ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਮੈਨੇਜਰ ਭਗਵੰਤ ਸਿੰਘ ਕੰਗੇੜਾ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਦੱਖਣੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਨੇ ਗੁਰਦੇਵ ਸਿੰਘ ਮੰਡ ਦੇ ਸਪੁੱਤਰ ਹਰਪ੍ਰੀਤ ਸਿੰਘ ਮੰਡ ਨਾਲ ਦੁੱਖ ਸਾਂਝਾ ਕੀਤਾ।
ਤਨ ਮਨ ਗੁਰ ਪਹਿ ਵੇਚਿਆ, ਮਨ ਦੀਆਂ ਸਿਰ ਨਾਲ ਤੇ ਭਵਨ ਖੋਜ ਢੰਡੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਸਤਿਗੁਰ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway movie channel number ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਪਿੰਡ ਪੰਡੋਰੀ ਵਿਖੇ ਚੌਂਹਠਵਾਂ ਮਨਾਇਆ ਗਿਆ ਹੋਲਾ ਮਹੱਲਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ razor ਮੇਰਾ swag ਹੈ। Let me make you move। Let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰਦੁਆਰਾ ਡੇਰਾ ਸੰਤ ਬਾਬਾ ਨਿਰੰਜਨ ਸਿੰਘ ਜੀ, ਪਿੰਡ ਪੰਡੋਰੀ ਵਿਖੇ ਚੌਂਹਠਵਾਂ ਹੋਲਾ ਮਹੱਲਾ ਮਨਾਇਆ ਗਿਆ। ਇਸ ਮੌਕੇ ਰੱਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਅਤੇ ਪੰਜ ਰੋਜ਼ਾ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਵਿੱਚ ਰਾਗੀ ਸਿੰਘਾਂ ਵੱਲੋਂ ਗੁਰੂ ਜੀ ਦੀ ਇਲਾਹੀ ਬਾਣੀ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਕਰੀਬ ਇੱਕ ਸੌ ਵੀਹ ਵਿਅਕਤੀਆਂ ਵੱਲੋਂ ਖੂਨਦਾਨ ਕੀਤਾ ਗਿਆ, ਜਿਨ੍ਹਾਂ ਨੂੰ ਗੁਰਦੁਆਰਾ ਕਮੇਟੀ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤਜਿੰਦਰ ਸਿੰਘ ਰਾਜਾ, ਪਰਮਜੀਤ ਸਿੰਘ ਆਰੇਵਾਲੇ, ਕੁਲਵਿੰਦਰ ਸਿੰਘ ਆਰੇਵਾਲੇ, ਮੱਖਣ ਸਿੰਘ, ਮੁੱਖ ਸੇਵਾਦਾਰ ਬਾਬਾ ਹਰਦਿਆਲ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਇਹ ਹੋਲਾ ਮੁਹੱਲਾ ਪੂਰਨ ਮਹਾਂਪੁਰਸ਼ ਬ੍ਰਹਮ ਗਿਆਨੀ ਧੰਨ ਧੰਨ ਸੰਤ ਬਾਬਾ ਨਿਰੰਜਨ ਸਿੰਘ ਜੀ ਦੀ ਯਾਦ 'ਚ ਮਨਾਇਆ ਜਾਂਦਾ ਹੈ। ਉੱਨੀ ਸੌ ਸੱਠ 'ਚ ਸੰਤਾਂ ਨੇ ਪਰੰਪਰਾ ਸ਼ੁਰੂ ਕੀਤੀ ਹੋਲੇ ਮਹੱਲੇ ਦੀ ਇਸ ਨਗਰ ਤੇ। ਇਹ ਲਗਭਗ ਸਮਝੋ ਕਿ ਚੌਂਹਠਵਾਂ ਹੋਲਾ ਮਹੱਲਾ ਹੈ। ਨੌਂ ਮਈ ਸੰਨ ਉੱਨੀ ਸੌ ਅੱਸੀ 'ਚ ਸੰਤ ਮਹਾਂਪੁਰਸ਼ ਸਰੀਰਕ ਤੌਰ ਤੇ ਸਰੀਰਕ ਤੌਰ ਤੇ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਐਰਕੀ ਚੁਤਾਲੀਵੀਂ ਬਰਸੀ ਆ। ਉਹਨਾਂ ਨੇ ਪਰੰਪਰਾ ਚਲਾਈ, ਗਾਂਹ ਪਿੰਡ ਦੇ ਨਿਵਾਸੀਆਂ ਦੇ ਨਾਲ, ਸੇਵਾਦਾਰ ਨਾਲ, ਪ੍ਰਬੰਧਕਾਂ ਨਾਲ, ਬਾਬਾ ਜੀ ਦੇ ਨਾਲ ਸਾਰਾ ਰਲ ਮਿਲ ਕੇ ਇਸ ਹੋਲੇ ਪਰਬ ਦੀ ਪਰੰਪਰਾ ਨੂੰ ਅਗਾਂਹ ਵਧਾਇਆ ਹੈ ਔਰ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਹੋਲਾ।
ਇਹ ਸਮਾਗਮ ਜੀ ਸੰਤ ਬਾਬਾ ਨਿਰੰਜਨ ਸਿੰਘ ਜੀ ਮਹਾਂਪੁਰਸ਼, ਉਹਨਾਂ ਦੇ ਤਪ ਸਥਾਨ ਤੇ ਗੁਰਦੁਆਰਾ ਸਾਹਿਬ ਪੰਡੋਰੀ ਵੜੈਚ ਵਿਖੇ ਕੀਤੇ ਜਾ ਰਹੇ ਹਨ। ਇਹ ਬਾਬਾ ਜੀ ਨੇ ਉੱਨੀ ਸੌ ਸੱਠ ਦੇ ਵਿੱਚ ਹੋਲਾ ਮਹੱਲਾ ਜਿਹੜਾ ਇਹ ਸ਼ੁਰੂ ਕੀਤਾ ਸੀ। ਇਹ ਚੌਂਹਠਵਾਂ ਹੋਲਾ ਮਹੱਲਾ ਜਿਹੜਾ ਜੀ ਇੱਥੇ ਮਨਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਹਰ ਸਾਲ ਢਾਡੀ ਜਥੇ, ਕਵਿਸ਼ਰੀ ਜਥੇ, ਸਿੰਘ ਸਾਹਿਬ ਔਰ ਜਿਹੜੇ ਸੇਵਾਦਾਰ ਸਾਡੇ ਮਾਨਯੋਗ ਸਰਦਾਰ ਭਾਈ ਹਰਭਜਨ ਸਿੰਘ ਜੀ, ਉਹਨਾਂ ਦਾ ਸਾਰਾ ਪਰਿਵਾਰ ਔਰ ਬਾਬਾ ਦਰਸ਼ਨ ਸਿੰਘ ਜੀ, ਉਹਨਾਂ ਦਾ ਪਰਿਵਾਰ ਔਰ ਹੋਰ ਪਿੰਡ ਦੀਆਂ ਪੂਰੀਆਂ ਸੰਗਤਾਂ ਦੀ ਹਾਜ਼ਰੀ ਦੇ ਵਿੱਚ, ਸੇਵਾ ਦੇ ਵਿੱਚ ਇਹ ਸਾਰਾ ਜਿਹੜਾ ਹੋਲਾ ਮਹੱਲਾ ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀ ਰਲ ਮਿਲ ਕੇ ਜਿਹੜੇ ਇਹ ਮਨਾਉਂਦੇ ਹਨ।
ਗੁਰਦੁਆਰਾ ਸੰਤ ਬਾਬਾ ਨਿਰੰਜਨ ਸਿੰਘ ਪਿੰਡ ਪੰਡੋਰੀ ਵਿਖੇ ਚੌਂਹਠਵੇਂ ਹੋਲੇ ਮਹੱਲੇ ਦੇ ਸਬੰਧ ਵਿੱਚ ਗੁਰਮਤਿ ਸਮਾਗਮ ਕਰਵਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। Amritsar fastway khabarnama ਲਈ ਰਕੇਸ਼ ਕੁਮਾਰ।
ਦੁਰਗਿਆਣਾ ਕਮੇਟੀ ਸ਼ਿਵਪੁਰੀ ਵੱਲੋਂ ਮਹਾਸ਼ਿਵਰਾਤਰੀ ਦੇ ਮੌਕੇ ਤੇ ਲੰਗਰ ਲਗਾਇਆ ਗਿਆ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਰਾਜੇਸ਼ ਕੁਮਾਰ ਬੰਟੂ, ਰਾਹੁਲ ਕੁਮਾਰ ਵਰਮਾ, ਹਨੀ ਖੰਨਾ ਮੌਜੂਦ ਸਨ। ਇਸ ਮੌਕੇ ਸ਼ਿਵਪੁਰੀ ਮੈਂਬਰਾਂ ਨੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ।
ਸ਼ਿਵਪੁਰੀ ਸ਼ਿਵਾਲੇ ਆਉਣ ਵਾਲੀ ਸੰਗਤ ਵਧਾਈ ਦੀ ਪਾਤਰ ਆ। ਹਰ ਸਾਲ ਦੀ ਤਰ੍ਹਾਂ ਹੁੰਮ ਹੁਮਾ ਕੇ ਜਿਸ ਦਿਨ ਦੀ ਸ਼ਿਵਰਾਤਰੀ ਤੋਂ ਲੈ ਕੇ ਅੱਜ ਦਿਨ ਤੱਕ ਕੋਈ ਦਿਨ ਖਾਲੀ ਨਹੀਂ। ਕਦੀ ਸ਼ੋਭਾ ਯਾਤਰਾ, ਕਦੀ ਹਵਨ, ਕਦੀ ਰੁਦਰੀ ਪਾਠ, ਕਦੀ ਲੰਗਰ। ਕੱਲ੍ਹ ਰਾਤ ਸ਼ਿਵ ਵਿਆਹ ਰੱਖਿਆ ਹੋਇਆ ਸੀ। ਅੱਜ ਸਵੇਰ ਤੜਕਸਾਰ ਤੋਂ ਲੈ ਕੇ ਤੇ ਹੁਣ ਤੱਕ ਦੇਖੋ ਹਰ ਤਰ੍ਹਾਂ ਦਾ ਲੰਗਰ ਆ। ਫੇਰ ਜਿਹਨੂੰ ਕਹਿੰਦੇ ਇੱਕ ਸਕਿੰਟ ਨਹੀਂ ਰੁਕਿਆ, ਫਰੂਟ ਦਾ ਕੀ, ਰੋਟੀ ਪਾਣੀ ਦਾ ਕੀ, ਸਵੇਰੇ ਨਾਸ਼ਤਾ ਤੋਂ ਲੈ ਕੇ ਰਾਤ ਤੱਕ। ਸਾਡੀ ਪ੍ਰਮਾਤਮਾ ਅੱਗੇ ਇਹੋ ਅਰਦਾਸ ਹੈ ਕਿ ਇਹ ਸਾਰੇ ਭਗਤਾਂ ਨੂੰ ਇਸ ਤਰ੍ਹਾਂ ਹੀ ਬਲ ਬਖਸ਼ਣ, ਇਸ ਤਰ੍ਹਾਂ ਹੀ ਦਿਨ ਰਾਤ ਲੱਗੇ ਰਹਿਣ।
ਪਿਛਲੇ ਲੰਮੇ ਸਮੇਂ ਤੋਂ ਭਾਜਪਾ ਨਾਲ ਜੁੜੇ ਐਡਵੋਕੇਟ ਸੁਧੀਰ ਕੁਮਾਰ ਸਲਵਾਨ ਨੂੰ ਭਾਜਪਾ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਭਾਜਪਾ ਸਪੋਰਟਸ ਸੈੱਲ ਪੰਜਾਬ ਦਾ ਕੋ ਕਨਵੀਨਰ ਨਿਯੁਕਤ ਕੀਤਾ ਹੈ। ਉਹਨਾਂ ਦੀ ਇਸ ਨਿਯੁਕਤੀ ਤੇ ਉਹਨਾਂ ਨੇ ਭਾਜਪਾ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਸੂਬਾ ਸੈੱਲ ਇੰਚਾਰਜ ਰੰਜਮ ਕਾਮਰਾ ਅਤੇ ਭਾਜਪਾ ਦੀ ਸਮੁੱਚੀ ਹਾਈ ਕਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉਹ ਭਾਜਪਾ ਲਈ ਦਿਨ ਰਾਤ ਮਿਹਨਤ ਕਰਨਗੇ ਅਤੇ ਭਾਜਪਾ ਨੂੰ ਬੁਲੰਦੀਆਂ ਤੇ ਲੈ ਜਾਣ ਲਈ ਕੰਮ ਕਰਨਗੇ। ਇਸ ਮੌਕੇ advocate Lovely Sharma, Bhajpa legal cell ਜ਼ਿਲ੍ਹਾ ਪ੍ਰਧਾਨ ਐਡਵੋਕੇਟ ਮਨਜਿੰਦਰ ਸਿੰਘ ਝਾਮਕਾ, ਐਡਵੋਕੇਟ ਸਿਮਰਨ ਸਿੰਘ, ਐਡਵੋਕੇਟ ਪਾਰਸ ਰਾਹੀ ਸਮੇਤ ਕਈ ਆਗੂ ਮੌਜੂਦ ਸਨ।
ਅੱਜ ਪੰਜਾਬ ਸਟੇਟ ਦਾ ਕੋ ਕਨਵੀਨਰ ਸਪੋਰਟਸ ਸੈੱਲ ਦਾ ਬਣਾਇਆ ਗਿਆ। ਉਹਦੇ ਵਿੱਚ ਮੈਂ ਆਪਣੇ ਪੰਜਾਬ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਸਟੇਟ ਸੈੱਲ ਦੇ ਇੰਚਾਰਜ ਰੰਜਮ ਕਾਮਰਾ ਜੀ ਦਾ ਤੇ ਸਟੇਟ ਪ੍ਰਧਾਨ ਸੰਨੀ ਸ਼ਰਮਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੀ ਉਹਨਾਂ ਨੇ ਮੇਰੇ ਉੱਤੇ ਇਹ ਜ਼ਿੰਮੇਵਾਰੀ ਸੌਂਪੀ ਹੈ, ਇਹ ਮੈਂ ਤਹਿ ਦਿਲੋਂ ਨਿਭਾਵਾਂਗਾ। ਹਰ ਤਰ੍ਹਾਂ ਤਨ ਮਨ ਧਨ ਦੇ ਨਾਲ ਉਹਨਾਂ ਦੀ ਸੇਵਾ ਕਰਾਂਗਾ।
ਸ਼ਿਵਰਾਤਰੀ ਦੇ ਮੌਕੇ ਤੇ ਸਨੀ ਨਈਅਰ ਵੱਲੋਂ ਹਾਥੀਗੇਟ ਚੌਂਕ ਵਿਖੇ ਲੰਗਰ ਲਗਾਇਆ ਗਿਆ। ਇਸ ਮੌਕੇ ਡਾਕਟਰ ਰਾਮ ਚਾਵਲਾ, ਰਾਕੇਸ਼ ਗਿੱਲ, ਵਿਕਾਸ ਗਿੱਲ, ਮੋਨੂ ਮਹਾਜਨ, ਸਨੀ ਨਈਅਰ ਨੇ ਸਾਰਿਆਂ ਦਾ ਸਨਮਾਨ ਕੀਤਾ ਅਤੇ ਲੰਗਰ ਵੀ ਵਰਤਾਇਆ।
शुरू कर देते हैं, जगह दे दो। ਤੇਰੀ ਪਿਆਰੀ ਬਾਬਾ ਰੇ ਪਿਆਰੀ ਪਿਆਰੀ।
ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਦੀ ਅਗਵਾਈ ਹੇਠ ਸੰਤ ਸਮਾਜ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੇ ਹੱਕ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇੱਕ ਵਿਅਕਤੀ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਕੇ ਓਮ ਪ੍ਰਕਾਸ਼ ਗੱਬਰ ਦੀ ਛਵੀ ਨੂੰ ਧੁਮਿਲ ਕੀਤਾ ਜਾ ਰਿਹਾ ਹੈ, ਜੋ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਮੌਕੇ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ ਵਿਨੋਦ ਬਿੱਟਾ, ਸਨੀ ਪ੍ਰਧਾਨ, ਨਛੱਤਰ ਨਾਥ ਸ਼ੇਰਗਿੱਲ, ਸੇਵਾਦਾਰ ਬਲਵੰਤ ਨਾਥ, ਕਰਨ ਵੇਰਕਾ, ਰਾਕੇਸ਼ ਨਾਥ ਸਮੇਤ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਸਾਰ ਤਮਾਮ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਉਹ ਸ਼੍ਰੀ ਓਮ ਪ੍ਰਕਾਸ਼ ਦੇ ਗੱਬਰ ਦੇ ਵਿੱਚ ਹੱਕ ਦੇ ਵਿੱਚ ਜਿਹੜੀਆਂ ਉਹ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਜੋ ਬੰਦਾ ਸਾਡੀ ਓਮ ਪ੍ਰਕਾਸ਼ ਗੱਬਰ ਦੀ ਛਵੀ ਨੂੰ ਖਰਾਬ ਕਰ ਰਿਹਾ ਵਾ, ਉਹਨੂੰ ਪ੍ਰਸ਼ਾਸਨ ਦੇ ਅਗਾੜੀ ਅਪੀਲ ਕਰਦੇ ਆ ਕਿ ਉਹਨੂੰ ਨੱਥ ਜਿਹੜੀ ਉਹ ਪਾਈ ਜਾਵੇ।
ਓਮ ਪ੍ਰਕਾਸ਼ ਗੱਬਰ ਜੀ ਜਿਹੜੇ ਬਾਨਵੇਂ ਤੋਂ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਨੇ, ਉਹਨਾਂ ਨੇ ਬੜਾ ਸਮਾਂ ਦਿੱਤਾ ਬਰਾਦਰੀ ਨੂੰ। ਅਸੀਂ ਪ੍ਰਸ਼ਾਸਨ ਨੂੰ ਬੜੇ ਜ਼ੋਰ ਨਾਲ ਕਹਿ ਰਹੇ ਹਾਂ ਵੀ ਪ੍ਰਸ਼ਾਸਨ ਉਹਦੀਆਂ ਹਰਕਤਾਂ ਤੇ ਉਹਨੂੰ ਬਾਜ ਕਰੇ ਜਾਂ ਅਰੈਸਟ ਕਰੇ ਉਹਨੂੰ। ਜੇ ਉਹਨਾਂ ਨੂੰ ਨਾ ਕੀਤਾ, ਓਮ ਪ੍ਰਕਾਸ਼ ਗੱਬਰ ਦੇ ਨਾਲ ਸਫਾਈ ਮਜ਼ਦੂਰ ਫੈਡਰੇਸ਼ਨ, ਸਾਰਾ ਪੰਜਾਬ ਖੜਾ ਉਹਦੇ ਨਾਲ।
ਓਮ ਪ੍ਰਕਾਸ਼ ਗੱਬਰ ਜੀ ਚੇਅਰਮੈਨ ਧੂਣਾ ਟਰਸਟ ਤੋਂ ਨੇ, ਉਹਨਾਂ ਉੱਤੇ ਗਲਤ ਸ਼ਬਦਾਵਲੀ ਕਰ ਰਿਹਾ ਹੈ, ਸੋਸ਼ਲ ਮੀਡੀਆ ਉੱਤੇ ਉਹਨਾਂ ਦੀਆਂ ਵੀਡੀਓ ਵਾਇਰਲ ਕਰ ਰਿਹਾ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ, ਇਹਦੇ ਬਣਦੀ ਕਾਰਵਾਈ ਕੀਤੀ ਜਾਵੇ।
ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤਰਨਤਾਰਨ ਰੋਡ ਵਿਖੇ ਕੈਂਸਰ ਅਤੇ ਦੰਦਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਇਕੱਤੀ ਮਾਰਚ ਦਿਨ ਐਤਵਾਰ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਦੇ ਚੇਅਰਮੈਨ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਅਤੇ ਮੈਨੇਜਿੰਗ ਡਾਇਰੈਕਟਰ ਹਰਵਿੰਦਰਪਾਲ ਸਿੰਘ ਲਿਟਲ ਦੀ ਅਗਵਾਈ ਹੇਠ ਲਗਾਇਆ ਜਾਵੇਗਾ, ਜਿਸ ਵਿੱਚ ਦੰਦਾਂ ਦੇ ਮਾਹਿਰ ਡਾਕਟਰਾਂ ਵੱਲੋਂ ਚੈੱਕਅਪ ਕੀਤਾ ਜਾਵੇਗਾ ਅਤੇ ਉਚੇਚੇ ਤੌਰ ਤੇ ਐਚ ਸੀ ਜੀ ਕੈਂਸਰ ਹਸਪਤਾਲ ਜੈਪੁਰ ਤੋਂ ਕੈਂਸਰ ਦੇ ਮਾਹਿਰ ਡਾਕਟਰ ਜਤਿੰਦਰ ਪਹਿਲਜਾਨੀ ਦੀ ਕੈਂਸਰ ਚੈੱਕਅਪ ਟੀਮ ਦੁਆਰਾ ਕੈਂਸਰ ਦੇ ਮਰੀਜ਼ਾਂ ਨਾਲ ਕਾਉਂਸਲਿੰਗ ਕੀਤੀ ਜਾਵੇਗੀ। ਇਸ ਮੌਕੇ ਮੈਂਬਰ ਟਹਿਲਿੰਦਰ ਸਿੰਘ, ਕਵਲਜੀਤ ਸਿੰਘ ਪਾਟੀਆ, ਮੈਨੇਜਰ ਪਰਮਜੀਤ ਸਿੰਘ, ਦਲਬੀਰ ਸਿੰਘ, ਗਗਨਦੀਪ ਸਿੰਘ ਆਦਿ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤਰਨਤਾਰਨ ਰੋਡ ਤੇ ਜੋ ਮਹਾਂਪੁਰਖ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਉਹਨਾਂ ਦੀਆਂ ਅਸੀਸਾਂ ਨਾਲ ਸਤਿਗੁਰ ਸੇਵਾ ਲੈ ਰਹੇ ਨੇ। ਇਕੱਤੀ ਮਾਰਚ ਨੂੰ ਜਿਹੜਾ ਐਤਵਾਰ ਆ ਰਿਹਾ ਹੈ, ਉਹਦੇ ਦੌਰਾਨ ਹਸਪਤਾਲ ਵੱਲੋਂ ਇੱਕ ਨਿਆਂ ਉਪਰਾਲਾ ਕੀਤਾ ਜਾ ਰਿਹਾ ਹੈ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੀ ਹਾਥੀ ਗੇਟ ਦਫ਼ਤਰ ਵਿਖੇ ਮੀਟਿੰਗ ਹੋਈ, ਜਿਸ ਵਿੱਚ ਸੰਬੋਧਨ ਕਰਦਿਆਂ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਮੰਗ ਕੀਤੀ ਕਿ ਭਾਰਤ ਸਰਕਾਰ ਤੇਈ ਮਾਰਚ ਨੂੰ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਸ਼ਹੀਦੀ ਦਰਜਾ ਦੇਣ ਦਾ ਐਲਾਨ ਕਰੇ ਤਾਂ ਜੋ ਭਾਰਤ ਦੇਸ਼ ਦਾ ਨਾਮ ਹੋਰ ਵੀ ਉੱਚਾ ਹੋ ਸਕੇ।
ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜਾਬ ਸਵਰਨਕਾਰ ਸੰਘ ਵਨ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਨਰੇਸ਼ ਕੁਮਾਰ ਜੰਗੀ ਅਤੇ ਸੁਨੀਲ ਕੁਮਾਰ ਸੋਮਾ ਵੱਲੋਂ ਬਾਜ਼ਾਰ ਕਸੇਰੀਆਂ ਵਿਖੇ ਲੰਗਰ ਲਗਾਇਆ ਗਿਆ। ਪੰਜਾਬ ਸਵਰਨਕਾਰ ਸੰਘ ਵਨ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ ਉਚੇਚੇ ਤੌਰ ਤੇ ਸੇਵਾ ਕਰਨ ਪੁੱਜੇ। ਇਸ ਮੌਕੇ ਰਾਜਿੰਦਰ ਕੁਮਾਰ ਜੱਜ, ਵਿਜੇ ਅਰਵਿੰਦ, ਭੁਪਿੰਦਰ ਸਿੰਘ ਬਿੱਟਾ, ਜੱਜ ਸਿੰਘ ਧੁੰਨਾ, ਕੁਲਦੀਪ ਸਿੰਘ ਸਮੇਤ ਕਈ ਲੋਕ ਮੌਜੂਦ ਸਨ। ਸ਼ਿਵ ਸ਼ੰਕਰ ਸੇਵਾ ਸੁਸਾਇਟੀ ਵੱਲੋਂ ਖੰਡਵਾਲਾ ਵਿਖੇ ਪ੍ਰਧਾਨ ਗੌਰਵ ਅਰੋੜਾ ਅਤੇ ਰਿੰਕੂ ਸਰਕਾਰੀਆ ਦੀ ਪ੍ਰਧਾਨਗੀ ਹੇਠ ਮਹਾਸ਼ਿਵਰਾਤਰੀ ਦੇ ਮੌਕੇ ਤੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਦੌਰਾਨ ਸਤੀਸ਼ ਬੱਲੂ, ਵਰਿੰਦਰ ਫੂਲ, ਸਕੱਤਰ ਸਿੰਘ ਬੱਬੂ, ਰਾਕੇਸ਼ ਕੁਮਾਰ ਰਿੰਕੂ, ਵਿਪਨ ਨਈਅਰ, ਪ੍ਰਮੋਦ ਬਬਲਾ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਨੇ ਭੋਲੇਨਾਥ ਦੀ ਪੂਜਾ ਕਰਕੇ ਆਸ਼ੀਰਵਾਦ ਪ੍ਰਾਪਤ ਕੀਤਾ। ਸ਼ਿਵ ਸ਼ਕਤੀ ਸ਼ਿਵ ਪਰਿਵਾਰ ਡੇਰੇ ਵੱਲੋਂ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਮਹੰਤ ਬ੍ਰਿਜ ਮੋਹਨ ਸ਼ਰਮਾ, ਪਵਨ ਸ਼ਾਸਤਰੀ ਸਮੇਤ ਕਈ ਲੋਕ ਮੌਜੂਦ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਨਵਨਿਯੁਕਤ D C P law and order Alam Vijay Singh ਨੇ ਸਾਡੀ ਟੀਮ ਨਾਲ ਕੀਤੀ ਵਿਸ਼ੇਸ਼ ਗੱਲਬਾਤ। ਬਟਾਲਾ ਰੋਡ ਵਿਖੇ ਹੋਏ ਝਗੜੇ ਸੰਬੰਧੀ ਪੀੜਤ ਧਿਰ ਵੱਲੋਂ ਕੀਤੀ ਗਈ ਇਨਸਾਫ ਦੀ ਮੰਗ। ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਸਾਂਝੀ ਕੀਤੀ ਗਈ ਵਿਸ਼ੇਸ਼ ਜਾਣਕਾਰੀ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।